ਹਾਂਜੀ ਸਰ, ਅੱਜ ਤੁਸੀਂ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਲਈ ਚੋਣ ਪ੍ਰਚਾਰ ਸ਼ੁਰੂ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਕੀਤਾ। ਪਹਿਲਾਂ 2022 ਦੇ ਵਿੱਚ ਪੱਟੀ ਹਲਕੇ ਤੋਂ ਵਿਧਾਨ ਸਭਾ ਦਾ ਉਮੀਦਵਾਰ ਬਣਾਇਆ ਐਮਐਲਏ ਦਾ, ਹੁਣ ਲੋਕ ਸਭਾ ਖਡੂਰ ਸਾਹਿਬ ਤੋਂ ਐਮਪੀ ਦਾ ਉਮੀਦਵਾਰ ਬਣਾ ਕੇ ਵੱਡਾ ਮਾਣ ਬਖਸ਼ਿਆ। ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ। ਪਰਮਾਤਮਾ ਕਿਰਪਾ ਕਰੇ, ਸੱਚੇ ਪਾਤਸ਼ਾਹ ਵੱਡੀ ਲੀਡ ਨਾਲ ਜਿੱਤ ਕੇ ਲੋਕ ਲੋਕ ਸਭਾ ਦੇ ਵਿੱਚ ਭੇਜਣਗੇ। ਤੇ ਮੈਂ ਲੋਕ ਸਭਾ ਖਡੂਰ ਸਾਹਿਬ ਦੇ ਹਰੇਕ ਵੋਟਰ ਸਪੋਰਟਰ ਨੂੰ, ਆਪਦੀਆਂ ਭੈਣਾਂ ਨੂੰ, ਆਪਦੇ ਭਰਾਵਾਂ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਅੱਗੇ ਆਪਾਂ 75 ਸਾਲ ਰਵਾਇਤੀ ਪਾਰਟੀਆਂ ਦੇ ਐਮਪੀ ਬਣਾ ਬਣਾ ਕੇ ਭੇਜਦੇ ਰਹੇ ਹਾਂ, ਜਿਨ੍ਹਾਂ ਨੇ ਸਿਰਫ ਵੋਟਾਂ ਲੈ ਕੇ ਤੇ ਮੁੜ ਕੇ ਜਿੱਤ ਕੇ ਆਪਦੇ ਘਰ ਭਰਨ ਤੇ ਜ਼ੋਰ ਰੱਖਿਆ। ਇਹ ਤੁਹਾਡੇ ਨਾਲ ਵਾਅਦਾ, ਤੁਸੀਂ ਜਿਤਾ ਕੇ ਲੋਕ ਸਭਾ 'ਚ ਭੇਜੋ, ਸਾਡੇ ਪੰਜਾਬ ਦੇ ਹੱਕ ਹਿੱਤ, ਸਾਡੀ ਲੋਕ ਸਭਾ ਖਡੂਰ ਸਾਹਿਬ ਦੇ ਹੱਕ ਹਿੱਤ ਉਹ ਤੁਹਾਡੇ ਲੜ ਕੇ ਲਿਆ ਕੇ ਇੱਥੇ ਦਵਾਂਗੇ। ਕਿਸੇ ਗੱਲ ਦੀ ਫਿਕਰ ਨਾ ਕਰਿਓ। ਆਪਦੇ ਕਿਸਾਨ ਵੀਰਾਂ ਲਈ ਚੰਗੇ ਪੈਕੇਜ, ਜਿਹੜੇ ਹੜ੍ਹਾਂ ਨਾਲ ਸਾਡੇ ਖੇਤਰ ਨੁਕਸਾਨੇ ਜਾਂਦੇ ਆ, ਉਹਨਾਂ ਲਈ ਕੋਈ ਵਿਸ਼ੇਸ਼ ਪੈਕੇਜ ਲੈ ਕੇ ਆਵਾਂਗੇ। ਜਿਹੜੀ ਬਾਰਡਰ ਬੈਲਟ ਆ, ਤਾਰ ਦੇ ਪਾਰਲੀ ਜ਼ਮੀਨ ਆ, ਜਿੱਥੇ ਸਾਡੇ ਕਿਸਾਨ ਬਿਲਕੁਲ ਘੱਟ ਜਾ ਸਕਦੇ ਆ, ਉਹਦੇ ਲਈ ਵੀ ਕੋਈ ਵੱਡਾ ਪੈਕੇਜ ਲੈ ਕੇ ਆਵਾਂਗੇ, ਤਾਂ ਜੋ ਸਾਡੀ ਲੋਕ ਸਭਾ ਖਡੂਰ ਸਾਹਿਬ ਆ, ਇਹ ਇੰਡਸਟਰੀ ਪੱਖੋਂ ਵੀ ਪਛੜੀ ਆ, ਇਹ ਕਿਸਾਨੀ ਪੱਖੋਂ ਵੀ ਵੱਡਾ ਨੁਕਸਾਨ ਹੁੰਦਾ ਜਦੋਂ ਹੜ੍ਹ ਆਉਂਦੇ ਆ ਜਾਂ ਬਾਰਡਰ ਬੈਲਟ ਕਰਕੇ, ਤਾਰੋਂ ਪਾਰਲੀ ਜ਼ਮੀਨ ਕਰਕੇ, ਸਾਰੀਆਂ ਜਿਹੜੀਆਂ ਮੁਸ਼ਕਲਾਂ, ਉਹਨਾਂ ਦਾ ਉੱਥੇ ਜਾ ਕੇ ਮੁੱਦਾ ਉਠਾਵਾਂਗੇ ਤੇ ਹੱਲ ਕਰਾ ਕੇ ਕਿਸਾਨਾਂ ਦੀ ਬਾਂਹ ਬਣਾਂਗੇ। ਤੇ ਮੈਂ ਖੁਦ ਕਿਸਾਨ ਆ, ਮੈਨੂੰ ਪਤਾ ਕਿਸਾਨੀ ਦੀ ਕੀ ਦਰਦ ਆ, ਕੀ ਪੀੜਾ, ਕਿਉਂਕਿ ਜਿਹੜਾ ਖੁਦ ਖੇਤੀ ਕਰਦਾ ਹੋਵੇ ਉਹਨੂੰ ਪਤਾ ਹੁੰਦਾ ਕੀ ਲਾਗਤ ਆਉਂਦੀ ਆ ਤੇ ਕੀ ਬਚਤ ਆਉਂਦੀ ਆ। ਮੈਨੂੰ ਪਹਿਲਾਂ ਹੀ ਪਤਾ ਵੀ ਕਿਸਾਨ ਜਿਹੜਾ ਆੜ੍ਹਤੀਏ ਤੋਂ ਆਪਦੇ ਪੈਸੇ ਚੁੱਕ ਕੇ ਆਪਦੀ ਪੁੱਤਾਂ ਵਾਂਗ ਫਸਲ ਪਾਲਦਾ, ਉਹਦਾ ਬਸ ਖਰਚਾ ਵਰਚਾ ਹੀ ਪੂਰਾ ਹੁੰਦਾ। ਹੋਰ ਆਪਾਂ ਨੂੰ ਪਤਾ ਹੀ ਆ ਕਿ ਕੀ ਮੁਸ਼ਕਲਾਂ ਨੇ ਕਿਸਾਨੀ ਕਿੱਤੇ ਦੀਆਂ, ਉਹ ਸਾਰੇ ਮਸਲੇ ਹੱਲ ਕਰਾਵਾਂਗੇ।
ਕੇਜਰੀਵਾਲ ਜੀ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਮੰਗ ਕਰਨਾ ਚਾਹੁੰਦੇ ਹੋ?
ਵੇਖੋ, ਇਹ ਜਿਹੜਾ ਕੰਮ ਹੋਇਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਮੌਜੂਦਾ ਮੁੱਖ ਮੰਤਰੀ ਨੂੰ ਫੜ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅੰਦਰ ਦਿੱਤਾ ਹੋਵੇ ਬਿਨਾਂ ਕਸੂਰ ਤੋਂ। ਜਿਹੜਾ ਇਹ ਕੰਮ ਕੀਤਾ, ਇਹਦੇ ਨਾਲ ਕੇਜਰੀਵਾਲ ਸਾਹਿਬ ਦਾ ਕੱਦ ਹੋਰ ਉੱਚਾ ਹੋਇਆ। ਪੂਰੇ ਭਾਰਤ ਦੇ ਨਹੀਂ, ਪੂਰੀ ਦੁਨੀਆ ਦੇ ਲੋਕ ਕੇਜਰੀਵਾਲ ਸਾਹਿਬ ਦੇ ਨਾਲ ਚਟਾਨਾਂ ਵਾਂਗ ਖੜ੍ਹੇ ਨੇ। ਆ ਤੁਸੀਂ ਵੇਖਿਓ, ਕੁਝ ਦਿਨਾਂ ਨੂੰ ਵੋਟਾਂ ਸ਼ੁਰੂ ਹੋ ਜਾਣੀਆਂ, ਪੋਲਿੰਗ ਸ਼ੁਰੂ ਹੋ ਜਾਣੀ ਭਾਰਤ ਦੇ ਵਿੱਚ। ਲੋਕ ਅਰਵਿੰਦ ਕੇਜਰੀਵਾਲ ਨਾਲ ਖੜ੍ਹਨ ਦਾ ਸਬੂਤ ਵੋਟਾਂ ਪਾ ਕੇ ਦੇਣਗੇ। ਲੋਕ ਵੀ ਥਾਂ ਥਾਂ ਮੁਜ਼ਾਹਰੇ ਕਰ ਰਹੇ ਆ, ਪੂਰੇ ਭਾਰਤ 'ਚ ਹਰ ਸਟੇਟ 'ਚ ਮੁਜ਼ਾਹਰੇ ਹੋਏ, ਬਾਹਰ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੀਆਂ ਸਰਕਾਰਾਂ, ਜਿਹੜੇ ਸੱਤਾ ਧਿਰ ਦੇ ਵਿੱਚ ਪ੍ਰਧਾਨ ਮੰਤਰੀ, ਮਿਨਿਸਟਰ, ਰਾਸ਼ਟਰਪਤੀ, ਉਹ ਸਾਰੇ ਮੁੱਖ ਮੰਤਰੀ, ਉਹਨਾਂ ਸਾਰਿਆਂ ਨੇ ਇਸ ਗੱਲ ਦੀ ਨਿੰਦਾ ਕੀਤੀ ਕਿ ਅਰਵਿੰਦ ਕੇਜਰੀਵਾਲ ਨਾਲ ਨਰਿੰਦਰ ਮੋਦੀ ਨੇ ਧੱਕਾ ਕੀਤਾ। ਐਵੇਂ ਦਾ ਧੱਕਾ ਨਹੀਂ ਕਰਨਾ ਚਾਹੀਦਾ। ਜੇ ਕੋਈ ਗੱਲ ਹੀ ਤੇ ਇਲੈਕਸ਼ਨ ਤੋਂ ਬਾਅਦ ਪੁੱਛ ਦੱਸ ਕਰਕੇ ਉਹ ਗੱਲ ਹੱਲ ਕਰ ਲੈਂਦੇ। ਨਾ ਕੋਈ ਕਸੂਰ, ਨਾ ਕੋਈ ਗੱਲ, ਨਾ ਕੋਈ ਬਾਤ, ਫੜ ਕੇ ਬਿਨਾਂ ਮਤਲਬ ਤੋਂ ਏਡੇ ਵੱਡੇ ਕੱਦ ਦੇ ਲੀਡਰ ਨੂੰ ਅੰਦਰ ਦੇ ਦੇਣਾ, ਇਹਦਾ ਮਤਲਬ ਨਰਿੰਦਰ ਮੋਦੀ ਡਰਦਾ ਆ ਤੇ ਡਰਦਾ ਅਰਵਿੰਦ ਕੇਜਰੀਵਾਲ ਤੋਂ। ਤੇ ਇਹ ਡਰ ਲੋਕਾਂ ਨੇ ਜਿਹੜਾ ਵਾਕਈ ਬਣਾ ਦੇਣਾ ਵਾ। ਲੋਕਾਂ ਨੇ ਕੇਜਰੀਵਾਲ ਦੇ ਹੱਕ 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਤੇ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਦੇ ਹੱਕ 'ਚ ਭੁਗਤ ਜਾਣਾ ਲੋਕਾਂ ਨੇ।
ਭੁੱਲਰ ਸਾਹਿਬ, ਇੱਕ ਵਿਰੋਧੀਆਂ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਜਾ ਰਹੀ ਹੈ ਕਿ ਭਗਵੰਤ ਮਾਨ ਵੱਲੋਂ ਪੰਜਾਬ ਦੀਆਂ ਮੰਡੀਆਂ ਜਿਹੜੀਆਂ ਨੇ ਅਡਾਨੀ ਨੂੰ ਵੇਚੀਆਂ ਜਾ ਰਹੀਆਂ ਨੇ।
ਬਿਲਕੁਲ, ਉਹ ਗਲਤ ਗੱਲ ਆ। ਇਹ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੀਆਂ ਮੰਡੀਆਂ ਵਾ, ਉਹ ਸਾਡੀਆਂ ਸਰਕਾਰ ਦੀਆਂ ਹੀ ਰਹਿਣਗੀਆਂ। ਅਡਾਨੀ ਅੰਬਾਨੀ ਨਹੀਂ ਇੱਥੇ ਆਉਣਗੇ। ਇੱਥੇ ਸਰਕਾਰ ਦੀਆਂ ਮੰਡੀਆਂ ਤੇ ਐਮਐਸਪੀ ਜਿਹੜੀ
ਪੰਥਕ ਸੀਟ ਖਡੂਰ ਸਾਹਿਬ ਹਲਕਾ ਜਿਹੜੀ ਕਹੀ ਜਾਂਦੀ ਹੈ, ਇਹਦੇ ਵਿੱਚ ਅਕਾਲੀ ਔਰ ਕਾਂਗਰਸ ਸਰਕਾਰ ਦੇ ਸਮੇਂ ਧਾਕੜ ਲੀਡਰ ਕਹੇ ਜਾਣ ਵਾਲੇ ਲੀਡਰਾਂ ਨੂੰ ਅੱਜ ਤੱਕ ਟਿਕਟ ਦਾ ਐਲਾਨ ਕਿਉਂ ਨਹੀਂ, ਦੇਰੀ ਹੁਣ ਕਿਉਂ ਹੋ ਰਹੀ ਹੈ?
ਵੇਖੋ, ਕੋਈ ਵੀ ਪਾਰਟੀ ਜਿਹੜੀ ਆ, ਉਹ ਆਪਦੇ ਜਿੱਤਣ ਵਾਲੇ ਉਮੀਦਵਾਰ ਨੂੰ ਟਿਕਟ ਦਿੰਦੀ ਆ ਤੇ ਆਮ ਆਦਮੀ ਪਾਰਟੀ ਨੇ ਦਾਸ ਤੇ ਵਿਸ਼ਵਾਸ ਕੀਤਾ। ਜਿਹੜੀਆਂ ਵਿਰੋਧੀ ਪਾਰਟੀਆਂ, ਉਹ ਵੀ ਆਪਦੇ ਉਮੀਦਵਾਰਾਂ ਨੂੰ ਕਹਿ ਰਹੀਆਂ, ਪਰ ਉਮੀਦਵਾਰ ਇੱਥੋਂ ਲੜਨ ਤੋਂ ਕੰਨੀ ਕਤਰਾ ਰਹੇ ਆ। ਉਹਨਾਂ ਨੂੰ ਪਤਾ ਕਿ ਐਰਕਾ ਖਡੂਰ ਸਾਹਿਬ ਲੋਕ ਸਭਾ ਦੇ ਲੋਕਾਂ ਨੇ ਮਾਂਜ ਕੇ ਘਰ ਨੂੰ ਭੇਜ ਦੇਣਾ ਰਵਾਇਤੀਆਂ ਨੂੰ। ਲੋਕ ਵੱਡੀ ਲੀਡ ਨਾਲ ਆਪਦੇ ਭਰਾ ਨੂੰ ਜਿਤਾਉਣਗੇ।
ਸਿੰਘ ਭੁੱਲਰ ਵੱਲੋਂ ਚੋਣ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ ਔਰ ਤੁਹਾਡੇ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਵੇਖੋ ਜੀ, ਰਣਜੀਤ ਫਾਰਮ ਤਰਨਤਾਰਨ ਵਿਖੇ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਹੜੇ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਇੱਥੇ ਰਣਜੀਤ ਫਾਰਮ ਦੇ ਵਿੱਚ ਜਨਸਭਾ ਰੱਖੀ ਗਈ ਆ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਵਿਧਾਨ ਸਭਾ ਹਲਕੇ ਤਰਨਤਾਰਨ ਤੋਂ ਸ਼ਾਮਲ ਹੋਏ ਨੇ ਵਲੰਟੀਅਰ। ਸੋ ਬਹੁਤ ਚੰਗਾ ਹੁੰਗਾਰਾ ਮਿਲਿਆ। ਜਿਹੜੇ ਵਲੰਟੀਅਰ ਹਾਜ਼ਰ ਹੋਏ ਨੇ, ਸਾਰਿਆਂ ਨੇ ਬੜਾ ਜੋਸ਼ ਸ਼ੋਰ ਦੇ ਨਾਲ ਵਿਸ਼ਵਾਸ ਦਿਵਾਇਆ ਕਿ ਉਹ ਬੜੀ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਹਲਕੇ ਚੋਂ ਜਿਤਾ ਕੇ ਤੇ ਲੋਕ ਸਭਾ ਦੇ ਵਿੱਚ ਭੇਜਣਗੇ, ਕਿਉਂਕਿ ਜਿਹੜਾ ਸਾਡਾ ਤਰਨਤਾਰਨ ਹਲਕਾ ਵਾ, ਇਹਦੇ ਵਿੱਚ ਪਹਿਲਾਂ ਵੀ ਵਲੰਟੀਅਰ ਜਿਹੜੇ ਦਿਨ ਰਾਤ ਬਹੁਤ ਮਿਹਨਤ ਕਰ ਰਹੇ ਨੇ। ਸੋ ਮੈਨੂੰ ਉਹਨਾਂ ਨੇ ਲਗਭਗ 2022 ਦੇ ਵਿੱਚ 15,000 ਦੀ ਲੀਡ ਦੇ ਨਾਲ ਜਿਤਾਇਆ ਸੀ। ਸੋ ਵਲੰਟੀਅਰ ਨੇ ਐਤਕੀਂ ਵਿਸ਼ਵਾਸ ਦਿਵਾਇਆ ਵਾ ਕਿ ਘੱਟੋ ਘੱਟ ਇਹ ਜਿਹੜੀ ਆ ਲੀਡ ਆ, ਇਹਨੂੰ ਦੂਣਾ ਕੀਤਾ ਜਾਵੇਗਾ, ਬਲਕਿ ਇਹਦੋਂ ਵੀ ਵੱਧ ਕੀਤਾ ਜਾਵੇਗਾ। ਸੋ ਮੈਨੂੰ ਆਪਣੇ ਵਲੰਟੀਅਰਾਂ ਤੇ ਮਾਣ ਆ ਤੇ ਵਲੰਟੀਅਰ ਜਿਹੜੇ ਉਹ ਦਿਨ ਰਾਤ ਕੰਮ ਕਰ ਰਹੇ ਨੇ। ਸੋ ਜਨ ਸਭਾਵਾਂ ਹੋ ਰਹੀਆਂ ਨੇ, ਘਰੋਂ ਘਰੀ ਜਾ ਰਹੇ ਨੇ। ਸੋ ਹਲਕੇ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ ਵਾ। ਸੋ ਬਹੁਤ ਵੱਡੀ ਲੀਡ ਦੇ ਨਾਲ ਹਲਕੇ ਦੇ ਵਿੱਚੋਂ ਲਾਲਜੀਤ ਸਿੰਘ ਭੁੱਲਰ ਜਿੱਤ ਕੇ ਲੋਕ ਸਭਾ ਦੇ ਵਿੱਚ।
ਸੋਹਲ ਸਾਹਿਬ, ਲੋਕ ਸਭਾ ਦੀਆਂ ਚੋਣਾਂ, ਪੂਰੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਜਾਰੀ ਹੋ ਰਿਹਾ ਹੈ, ਪਰ ਰਾਘਵ ਚੱਢਾ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ।
ਉਹਦੇ ਵਿੱਚ ਪਤਾ ਨਹੀਂ ਜੀ, ਇਹ ਤਾਂ ਮੈਨੂੰ ਹਾਈ ਕਮਾਂਡ ਨੂੰ ਪਤਾ ਹੋਏਗਾ, ਕਿਉਂਕਿ ਸਾਨੂੰ ਪੰਜਾਬ ਬਾਰੇ ਪਤਾ ਵਾ, ਨੈਸ਼ਨਲ ਹਾਈ ਕਮਾਂਡ ਕੀ ਚੱਲ ਰਿਹਾ, ਕੀ ਨਹੀਂ, ਉਹਦੇ ਬਾਰੇ ਨਹੀਂ ਬਹੁਤਾ ਅਸੀਂ ਕਹਿ ਸਕਦੇ। ਪੰਜਾਬ ਦੇ ਵਿੱਚ ਜਿਹੜਾ ਵਾ ਉਹ ਬਿਲਕੁਲ ਪ੍ਰਚਾਰ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਾਰੀ ਆ ਤੇ 13 ਦੀਆਂ 13 ਸੀਟਾਂ ਪੰਜਾਬ ਦੇ ਵਿੱਚੋਂ ਉਹ ਆਮ ਆਦਮੀ ਪਾਰਟੀ ਜਿੱਤੂਗੀ।
ਜਲੰਧਰ ਤੋਂ ਸਾਂਸਦ ਜਿਹੜੇ ਆ ਰਿੰਕੂ, ਸੁਜੇ ਰਿੰਕੂ ਦਾ ਭਾਜਪਾ ਵਿੱਚ ਜਾਣ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਰਿੰਕੂ ਜੀ ਪਹਿਲਾਂ ਜਿਹੜਾ ਸੀ ਜਲੰਧਰ ਦੱਖਣੀ ਤੋਂ ਸ਼ੀਤਲ ਅੰਗੁਰਾਲ ਕੋਲੋਂ ਜਿਹੜੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਉਹ ਤੋਂ ਹਾਰੇ ਉਦੋਂ ਕਾਂਗਰਸ। ਸੋ ਬਾਅਦ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡਾ ਉਹਦੇ ਤੇ ਜਿਹੜਾ ਅਹਿਸਾਨ ਕੀਤਾ ਸੀ ਕਿ ਉਹਨੂੰ ਲੋਕ ਸਭਾ ਕੈਂਡੀਡੇਟ ਬਣਾ ਕੇ ਤੇ ਬੜੀ ਵਰਕਰਾਂ ਨੇ ਮਿਹਨਤ ਕੀਤੀ ਤੇ ਉਹਨੂੰ ਜਿਤਾਇਆ। ਸੋ ਇੱਕ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਆ, ਉਹਦੇ ਵੱਲੋਂ ਇੱਕ ਬਹੁਤ ਵੱਡੀ ਗਦਾਰੀ ਆ। ਸੋ ਅਜਿਹੇ ਗਦਾਰ ਆ ਜਿਹੜੇ ਇਹ ਲੋਕੀ ਇਹਨਾਂ ਨੂੰ ਦੇਖਣਗੇ। ਸੋ ਆਉਣ ਵਾਲੀਆਂ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਲੋਕ ਅਜਿਹੇ ਗਦਾਰਾਂ ਨੂੰ ਮੂੰਹ ਨਹੀਂ ਲਾਉਣਗੇ। ਅਸੀਂ ਵੀ ਉੱਥੋਂ ਵੀ ਸਾਡਾ ਕੈਂਡੀਡੇਟ ਜਿਹੜਾ ਵੀ ਅਸੀਂ ਲਾਵਾਂਗੇ, ਉਹ ਵੀ ਜਿੱਤ
ਸੋਹਲ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਉਹ ਕਿਹੜੀ ਇਹੋ ਜਿਹੀ ਤੁਹਾਡੇ ਕੋਲ ਮਸ਼ੀਨ ਹੈ ਜਿਹੜੀ ਦੂਜੀ ਪਾਰਟੀ ਦਾ ਜਦੋਂ ਕੋਈ ਵਿਧਾਇਕ ਜਾਂ ਕੋਈ ਵੀ ਵਰਕਰ ਤੁਹਾਡੀ ਪਾਰਟੀ 'ਚ ਆਉਂਦਾ ਹੈ, ਉਹ ਬਿਲਕੁਲ ਸਾਫ਼ ਹੋ ਜਾਂਦਾ ਹੈ, ਤੇ ਜਦੋਂ ਉਹ ਦੂਜੀ ਪਾਰਟੀ ਤੁਹਾਡੀ ਪਾਰਟੀ 'ਚੋਂ ਨਿਕਲ ਕੇ ਦੂਜੀ ਪਾਰਟੀ 'ਚ ਜਾਂਦਾ ਹੈ ਤੇ ਉਹ ਗਦਾਰ ਹੋ ਜਾਂਦਾ ਹੈ।
ਗੱਲ ਵੇਖੋ ਜੀ, ਇਹ ਨਹੀਂ ਹੁੰਦੀ ਵੀ ਇਹ ਕਿਹੜਾ ਇੱਧਰ ਆਣ ਕੇ ਸਾਫ਼ ਹੋ ਜਾਂਦਾ ਜੇ ਗਦਾਰ। ਗੱਲ ਇਹ ਹੁੰਦੀ ਹੈ ਵੀ ਸਾਡੀ ਜਿਹੜੀ ਪਾਰਟੀ ਆ, ਜੋ ਸਾਡਾ ਸਟਰਕਚਰ ਆ, ਉੱਪਰ ਤੋਂ ਥੱਲੇ ਲੈ ਕੇ ਉਹ ਇਮਾਨਦਾਰੀ, ਬਹੁਤੇ ਜਿਹੜੇ ਨੇ ਉੱਪਰ ਹਾਈ ਕਮਾਂਡ ਦੇ ਲੀਡਰ ਨੇ ਜਿਹੜੇ ਇਮਾਨਦਾਰ ਨੇ। ਸੋ ਜਦੋਂ ਉਹ ਆਂਹਦੇ ਨਾ ਜੈਸਾ ਰਾਜਾ ਤੈਸੀ ਪਰਜਾ, ਤੇ ਜਦੋਂ ਉੱਪਰ ਵਾਲੇ ਜਿਹੜੇ ਇਮਾਨਦਾਰ ਹੋਣਗੇ, ਥੱਲੇ ਵਾਲਿਆਂ ਨੂੰ ਆਪੇ ਹੀ ਹੋਣਾ ਪੈਂਦਾ ਵਾ। ਸੋ ਉਹ ਉਹਨਾਂ ਦੀ ਮਜਬੂਰੀ ਹੋ ਜਾਂਦੀ ਆ ਵੀ ਜਿਹੜਾ ਵੀ ਬਾਹਰਲੀ ਪਾਰਟੀ ਚੋਂ ਆਉਂਦਾ, ਉਹਨੂੰ ਇਸ ਪਾਰਟੀ ਦੇ ਹਿਸਾਬ ਨਾਲ ਚੱਲਣਾ ਹੀ ਪੈਂਦਾ। ਹੋ ਸਕਦਾ ਵਾ ਉਹਨੂੰ ਇਹ ਚੱਲਣ ਦੇ ਵਿੱਚ ਜਿਹੜਾ ਵਾ ਇਮਾਨਦਾਰੀ ਦੇ ਨਾਲ ਕੋਈ ਮੁਸ਼ਕਲ ਹੋਵੇ ਤਾਂ ਤੇ ਦੁਬਾਰਾ ਚੱਲ ਗਿਆ।
ਸੋਹਲ ਸਾਹਿਬ, ਇੱਕ ਵਿਰੋਧੀਆਂ ਵੱਲੋਂ ਨਾ ਇੱਕ ਚਿੱਠੀ ਜਾਰੀ ਕੀਤੀ ਜਾ ਰਹੀ ਆ ਕਿ ਭਗਵੰਤ ਮਾਨ ਜੀ ਨੇ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਨੇ ਉਹ ਅਡਾਨੀ ਨੂੰ ਵੇਚ ਦਿੱਤੀਆਂ ਨੇ।
ਉਹ ਇਹਨੂੰ ਨਹੀਂ ਵੇਚੀਆਂ ਜੀ। ਪੰਜਾਬ ਦੀਆਂ ਮੰਡੀਆਂ ਭਗਵੰਤ ਮਾਨ ਸਰਕਾਰ ਕਿਸਾਨਾਂ ਲਈ ਲੜ ਰਹੇ ਨੇ, ਬਹੁਤ ਵਧੀਆ ਲੋਕ ਹਿੱਤ ਦੇ ਵਿੱਚ ਫੈਸਲੇ ਹੋ ਰਹੇ ਨੇ। ਕਿਸਾਨਾਂ ਦੇ ਨਾਲ ਵੀ ਪਿਛਲੇ ਸਮੇਂ ਦੇ ਦੌਰਾਨ ਵੀ ਜੋ ਕਿਸਾਨਾਂ ਦੇ ਸੰਘਰਸ਼ ਕੀਤੇ ਆ, ਆਮ ਆਦਮੀ ਪਾਰਟੀ ਨੇ ਜਾਂ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਪੂਰਾ ਸਹਿਯੋਗ ਦਿੱਤਾ, ਹੁਣ ਵੀ ਦੇ ਰਹੇ ਆ। ਬਾਕੀ ਵਿਰੋਧੀਆਂ ਨੇ ਤਾਂ ਵੇਖੋ ਜੀ ਕਹਿਣਾ ਹੁੰਦਾ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ।
ਸੋਹਲ ਸਾਹਿਬ, ਹਲਕਾ ਤਰਨਤਾਰਨ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਅਪੀਲ ਕਰਨੀ ਚਾਹੂੰਗਾ ਕਿ ਪੰਜਾਬ ਬਦਲ ਰਿਹਾ। ਵਿਰੋਧੀ ਕਹਿ ਰਹੇ ਨੇ ਕੀ ਬਦਲਾਅ ਆਇਆ, ਕੀ ਬਦਲਾਅ ਆਇਆ, ਉਹਨਾਂ ਨੂੰ ਬਦਲਾਅ ਜੋ ਆ ਰਿਹਾ ਵਾ ਉਹ ਦਿਖ ਹੀ ਨਹੀਂ ਰਿਹਾ। ਸੋ ਉਹਨਾਂ ਨੂੰ ਉਹ ਚਸ਼ਮਾ ਲਾਉਣ ਦੀ ਲੋੜ ਹੈ ਜਿਹਦੇ ਨਾਲ ਉਹਨਾਂ ਨੂੰ ਵੀ ਇਹ ਬਦਲਾਅ ਦਿਸੇ। ਅੱਜ ਹੈਲਥ ਜੇ ਲਾ ਲਈਏ, ਸਿਹਤ ਦੇ ਵਿੱਚ ਕ੍ਰਾਂਤੀ ਆ ਰਹੀ ਆ, ਸਕੂਲਾਂ ਦੇ ਵਿੱਚ ਪੜ੍ਹਾਈ ਦੇ ਵਿੱਚ ਆ ਰਹੀ ਆ, ਰੁਜ਼ਗਾਰ ਬਹੁਤ ਸਾਰੇ ਦਿੱਤੇ ਜਾ ਰਹੇ ਨੇ। ਅਸਲ ਵਿਕਾਸ ਜਿਹੜਾ ਹੈ ਮਨੁੱਖੀ ਸਰੋਤਾਂ ਦਾ ਵਿਕਾਸ ਹੁੰਦਾ, ਜਿਹਦੇ ਚ ਆਮ ਆਦਮੀ ਪਾਰਟੀ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਦੀ ਤਰਜੀਹ ਹੈ। ਸੋ ਪਹਿਲੀਆਂ ਸਰਕਾਰਾਂ ਨੇ ਜਿਹੜਾ ਸੀ ਵਿਕਾਸ, ਉਹਨਾਂ ਦਾ ਮਾਇਨਾ ਹੀ ਵਿਕਾਸ ਦਾ ਬਣਾ ਲਿਆ ਸੀ, ਗਲੀਆਂ ਪੁੱਟ ਕੇ, ਪੁੱਠੀਆਂ ਸਿੱਧੀਆਂ ਕਰਕੇ ਇੱਟਾਂ ਲਾ ਲਈਆਂ ਤੇ ਕਹਿ ਦਿੱਤਾ ਵਿਕਾਸ ਹੋ ਗਿਆ। ਸੋ ਅਸਲੀ ਵਿਕਾਸ ਜਿਹੜਾ ਵਾ ਉਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਕਰ ਰਹੀ ਆ। ਸੋ ਬਹੁਤ ਵਧੀਆ ਫੈਸਲੇ ਜਿਹੜੇ ਆ ਸਰਕਾਰ ਵੱਲੋਂ ਉਹ ਹੋ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਤੁਸੀਂ ਕਿ ਪੰਜਾਬ ਜਿਹੜਾ ਕਿਸ ਤਰ੍ਹਾਂ ਬਦਲ ਰਿਹਾ। ਅੱਜ ਥਾਣਿਆਂ ਦੇ ਵਿੱਚ ਰੌਣਕਾਂ ਘਟ ਗਈਆਂ ਨੇ, ਕੋਈ ਗਲਤ ਪਰਚਾ ਨਹੀਂ ਕਿਸੇ ਤੇ ਹੋ ਰਿਹਾ। ਅੱਜ ਪਾਣੀ ਬਚਾਉਣ ਦੇ ਵਾਸਤੇ ਭਗਵੰਤ ਮਾਨ ਨੇ ਟੇਲਾਂ ਤੱਕ ਜਿਹੜਾ ਨਹਿਰਾਂ ਦਾ ਪਾਣੀ ਬਚਾਤਾ ਵਾ, ਉਹਦੇ ਨਾਲ ਧਰਤੀ ਹੇਠਲਾ ਪਾਣੀ ਵੀ ਬਚੂਗਾ, ਬਿਜਲੀ ਵੀ ਖਪਤ ਹੋਊਗੀ। ਕਾਰਖਾਨਾ ਖਰੀਦਿਆ ਗੋਇੰਦਵਾਲ ਵਾਲਾ ਥਰਮਲ ਪਲਾਂਟ, ਇਹ ਇੱਕ ਸਰਕਾਰ ਦੀ ਬੜੀ ਵੱਡੀ ਪਹਿਲ ਕਦਮੀ ਆ। ਨਹੀਂ ਤੇ ਪਹਿਲੀਆਂ ਸਰਕਾਰਾਂ ਨੇ ਇਹੋ ਜਿਹਾ ਨਹੀਂ ਕਦੀ ਕੀਤਾ, ਸਗੋਂ ਵੇਚਦੀਆਂ ਆਈਆਂ ਸੀ ਜਾਇਦਾਦ।
ਸੋ ਇਹ ਇੱਕ ਸੜਕ ਸੁਰੱਖਿਆ ਫੋਰਸ ਜਿਹੜੀ ਕਦੀ ਬਾਹਰਲੇ ਮੁਲਕਾਂ 'ਚ ਸੁਣਦੇ ਹੁੰਦੇ ਹਾਂ ਕਿ ਉਹ ਐਕਸੀਡੈਂਟ ਹੋਇਆ ਤੇ ਉਸੇ ਵੇਲੇ ਗੱਡੀਆਂ ਆ ਗਈਆਂ ਜੀ, ਹੈਲੀਕਾਪਟਰ ਆ ਗਿਆ ਜੀ। ਉਹ ਭਗਵੰਤ ਮਾਨ ਦੀ ਸੋਚ ਨੇ ਹੀ ਆ ਜਿਹੜਾ ਅੱਜ ਪੰਜਾਬ ਦੇ ਵਿੱਚ ਇਹ ਸਾਰਾ ਕੰਮ ਸ਼ੁਰੂ ਕੀਤਾ ਵਾ। ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਣ ਲਈ ਖੇਡਾਂ ਵੱਲ ਲਾਇਆ ਜਾ ਰਿਹਾ, ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਜਾ ਰਹੀਆਂ, ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਫੈਸਲੇ ਲਏ ਜਾ ਰਹੇ ਨੇ ਪੰਜਾਬ ਦੇ ਹਿੱਤ ਵਿੱਚ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਜਿਹੜਾ ਇਹਨਾਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਪੰਜਾਬ ਦਾ ਬੁਰਾ ਹਾਲ ਕਰਤਾ ਸੀ, ਪੰਜਾਬ ਨੂੰ ਤਬਾਹੀ ਦੇ ਕੰਢੇ ਤੇ ਲੈ ਆਂਦਾ ਸੀ, ਅੱਜ ਪੰਜਾਬ ਫਿਰ ਉਹੀ ਰੰਗਲਾ ਪੰਜਾਬ ਬਣ ਜਾ ਰਿਹਾ।
ਸੋਹਲ ਸਾਹਿਬ, ਜਿਹੜੇ ਵਰਕਰ ਤੁਹਾਡੇ ਨਾਲ ਨਾਰਾਜ਼ ਚੱਲਦੇ ਪਏ, ਉਹਨਾਂ ਨੂੰ ਕਿੱਦਾਂ ਭਰੋਸੇ ਦੇ ਵਿੱਚ ਲਿਆ ਜਾਵੇਗਾ?
ਮੇਰੇ ਨਾਲ ਕੋਈ ਨਾਰਾਜ਼ ਨਹੀਂ। ਨਾਰਾਜ਼ ਤੇ ਉਹਦੇ ਨਾਲ ਹੁੰਦੇ ਆ ਨਾ ਜਿਹੜਾ ਕੋਈ ਨਾਰਾਜ਼ ਕਰੇ। ਮੈਂ ਨਾ ਕਿਸੇ ਨੂੰ ਨਾਰਾਜ਼ ਕਰਦਾ, ਮੈਂ ਨਾਰਾਜ਼ ਹੁੰਦਾ, ਸੋ ਮੇਰੇ ਨਾਲ ਨਾਰਾਜ਼ ਕੋਈ ਨਹੀਂ। ਇਹ ਤੁਹਾਨੂੰ ਪਤਾ ਨਹੀਂ ਤਾਂ ਕਿਹੜੀ ਨਬਜ਼ ਨਾਲ ਵੇਂਹਦੇ ਜੇ ਵੀ ਇਹ ਨਾਰਾਜ਼ ਨੇ। ਮੇਰੇ ਨਾਲ ਕੋਈ ਨਾਰਾਜ਼ ਨਹੀਂ। ਸਾਰੇ ਅੱਜ ਤੁਸੀਂ ਦੇਖ ਲਓ, ਹੁੰਮ ਹੁਮਾ ਕੇ ਸਾਰੇ ਆਏ ਨੇ, ਕੋਈ ਨਾਰਾਜ਼ ਨਹੀਂ।
ਠੀਕ ਹੈ, ਧੰਨਵਾਦ।